ਸੱਠ ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੇ ਐਕਟਰ ਦੇਖੇ ਹੈ ਤੇ ਆਹ ਜਿਹੜਾ ਕਾਕਾ ਖੜਾ ਹੈ, ਮੈਂ ਸਿਰ ਝੁਕਦਾ ਹੈ ਨਹੀਂ, ਨਹੀਂ, ਮੈਂ ਸਿਰ ਝੁਕਾਉਣਾ।
ਅਰੇ ਬਾਪੂ
ਕਲਾਕਾਰੀ ਜੋ ਕੀਤੀ ਹੈ, it's honest. ਮੈਂ ਇਹੋ ਜਿਹੀ ਬਿਊਟੀਫੁਲ ਫਿਲਮ, ਐਡੀ ਵਧੀਆ ਪਿਕਚਰ ਆਪਣੇ ਸੱਠ ਸਾਲਾਂ 'ਚ ਨਹੀਂ ਦੇਖੀ। ਕਮਾਲ ਕੀਤੀ ਪਈ ਹੈ। ਮਤਲਬ ਕੀ ਸ਼ਬਦ ਨਹੀਂ ਹੁੰਦੇ ਕਈ ਵਾਰੀ, ਮੇਰੇ ਕੋਲ ਅਲਫਾਜ਼ ਹੈ, ਪਰ ਨਾ ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਮਹਾਰਾਜ ਕਮਾਲ ਕਰ। ਬੀਬਾ ਜੀ ਧੰਨ ਯਾਰ, ਕਮਾਲ ਹੀ ਕੀਤੀ ਪਈ, ਮਤਲਬ ਸ਼ਬਦ ਕੋਈ ਨਹੀਂ ਹੈਗੇ। ਇਹ ਮਹਾਰਾਜ ਜੀ ਤੁਹਾਡਾ ਸਾਰਿਆਂ ਦਾ ਪ੍ਰਤਾਪ ਹੈ, ਤੁਹਾਡੇ ਚੈਨਲ ਵਾਲਿਆਂ ਦਾ, ਪ੍ਰੈਸ ਵਾਲਿਆਂ ਦਾ। ਤੁਸੀਂ ਪੰਜਾਬੀ ਸਿਨੇਮੇ ਨੂੰ ਐਡਾ ਵੱਡਾ ਬਣਾਤਾ ਤੇ ਅੱਜ ਇਹੋ ਜਿਹੇ ਕਲਾਕਾਰ ਮਿਲੇ ਨੇ, ਰੱਬ ਇਹਨੂੰ ਤਰੱਕੀਆਂ ਬਖਸ਼ੇ। ਦੂਜੇ ਦੀ ਖੁਸ਼ੀ 'ਚ, ਦੂਜੇ ਦੇ ਤਰੱਕੀ 'ਚ ਜੇ ਆਪਾਂ ਖੁਸ਼ੀ ਮਨਾਵਾਂਗੇ ਨਾ, ਤੇ ਤੁਸੀਂ ਆਪ ਦੇਖੋ ਤੁਹਾਡੇ ਆਪਣੇ ਕਿਰਦਾਰ ਕਿੱਡੇ ਬਣ ਜਾਂਦੇ। ਵਾਹ ਵਾਹ ਵਾਹ, ਕੀ ਬਾਤ ਹੈ, ਵੈਰੀ ਬੱਲੇ ਬੱਲੇ ਬੱਲੇ, ਗੋਡ ਬਲੈਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੱਲ ਕਰ ਰਿਹਾ ਸੀ, ਇੱਕੋ ਫਿਲਮ ਸੀ ਬਦਲਾ ਜੱਟੀ ਦਾ, ਜਿਹਦੇ ਵਿੱਚ ਜੰਗ ਸਿੰਘ ਨੇ ਰੋਲ ਕੀਤਾ ਸੀ। ਅੱਜ ਉਸ ਤੋਂ ਬਾਅਦ ਇੱਕ ਕਰੈਕਟਰ ਦੇਖਿਆ ਜਿਹਨੇ ਜੰਗ ਸਿੰਘ ਤੋਂ ਵੀ ਉੱਤੇ ਰੋਲ ਕੀਤਾ।
ਕਿਆ
ਐਡਾ ਵੱਡਾ ਐਕਟਰ ਦੇਖਿਆ ਜਿਹੜਾ ਮੈਂ ਕਹਿੰਦਾ ਵੀ ਇਹ ਪੰਜਾਬ ਦੀ ਧਰਤੀ ਨੂੰ ਬਾਹਰ ਹੈ ਕਿ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹੇ ਕਲਾਕਾਰ, ਇਹੋ ਜਿਹੀਆਂ ਸਾਡੀਆਂ ਧੀਆਂ ਭੈਣਾਂ ਕੰਮ ਕਰ ਰਹੀਆਂ ਨੇ। ਮੇਰੇ ਕੋਲ ਸ਼ਬਦ ਹੀ ਹੈ ਨਹੀਂ ਬਾਈ ਜੀ ਤੁਹਾਡੇ ਅਲਫਾਜ਼ ਦੇ ਵੀ, ਇਸ ਤੋਂ ਵੱਡੀ ਫਿਲਮ ਨਹੀਂ ਬਣ ਸਕਦੀ।
ਕਿਆ
ਫਿਲਮਾਂ ਇਹ ਨੇ, ਬੋਲੀ ਦੇਖੋ ਤੁਸੀਂ ਕਿੰਨੀ ਠੇਠ ਪੰਜਾਬੀ ਬੋਲੀ ਹੈ ਹਰੇਕ ਬੱਚੇ ਦੀ ਹੈ ਜੀ। ਟੇਕਿੰਗ ਦੇਖੋ, ਐਕਟਿੰਗ ਦੇਖੋ, ਚਾਲ ਢਾਲ ਦੇਖੋ, ਦੇਖਣ ਦਾ ਢੰਗ ਦੇਖੋ, ਇਹੋ ਜਿਹੀ ਅੱਖਾਂ ਘੁੰਮਦੀਆਂ ਸਕਰੀਨ ਤੇ, ਸਕਰੀਨ ਹੀ ਸ਼ਰਮਾ ਜਾਂਦਾ। ਮੇਰੇ ਕੋਲ ਹੋਰ ਕੋਈ ਸ਼ਬਦ ਹੈ। ਧੰਨਵਾਦ, ਬਹੁਤ ਬਹੁਤ ਧੰਨਵਾਦ, thank you so much.
ਹਾਂਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸਤਿ ਸ੍ਰੀ ਅਕਾਲ। Thank you ਤੁਹਾਡਾ ਸਾਰਿਆਂ ਦਾ, ਸਾਰੇ ਮੀਡੀਆ ਦਾ, ਤੁਸੀਂ ਸਾਰੇ ਆਏ ਸਾਡੀ ਫਿਲਮ ਨੂੰ ਸਪੋਰਟ ਕਰਨ ਲਈ। ਐਂਡ ਸਭ ਤੋਂ ਪਹਿਲਾਂ ਮੇਰੇ ਪ੍ਰੋਡਿਊਸਰ ਅਨਿਲ ਜੀ, ਇੰਦਰਜੀਤ ਗਿੱਲ ਸਾਹਿਬ, ਸਾਡੇ ਡਾਇਰੈਕਟਰ ਮਨਵਿੰਦਰ ਮੋਨਾ ਜੀ, ਸਾਡੇ ਰਾਈਟਰ ਪਵਨ ਤੇ ਪ੍ਰਭ, ਐਂਡ ਮੇਰੇ ਸਾਰੇ ਕੋ ਸਟਾਰ, ਸਾਡੇ ਫਿਲਮ ਦਾ ਹੀਰੋ ਬੰਟੀ ਵੀਰ, ਸਾਡੀ ਦੋ ਹੀਰੋਇਨ ਨਾਇਕਰਾ ਐਂਡ ਸਾਵਨ। ਸੋ ਮੈਂ ਆਪ ਇਹ ਫਿਲਮ ਪਹਿਲੀ ਵਾਰ ਦੇਖੀ ਹੈ ਇੱਥੇ। ਡਬਿੰਗ ਦੇ ਟਾਈਮ ਜਿੰਨਾ ਕੁ ਮੇਰਾ ਪੋਰਸ਼ਨ ਸੀ, ਮੈਂ ਡਬਿੰਗ ਕਰਦੇ ਕਰਦੇ ਉਨੀ ਕੁ ਦੇਖੀ ਹੈ। ਅੱਜ ਕੰਪਲੀਟ ਫਿਲਮ ਮੈਂ ਸਹੀ ਮਾਇਨੇ ਚ ਅੱਜ ਦੇਖੀ ਹੈ। ਐਂਡ ਆਪਣੀ ਫਿਲਮ ਤਾਂ ਸਾਰੇ ਹੀ ਸਲਾਹੁੰਦੇ ਆ। ਸੋ ਸਾਡੇ ਕੋਲ ਸਿਰਫ ਇੱਕੋ ਹੀ ਰਿਕੁਐਸਟ ਹੈ ਪੂਰੀ ਸਟਾਰ ਕਾਸਟ ਵੱਲੋਂ, ਪੂਰੀ ਟੀਮ ਵੱਲੋਂ, ਤੁਹਾਨੂੰ ਸਾਰਿਆਂ ਨੂੰ, ਸਾਰੇ ਮੀਡੀਆ ਨੂੰ ਐਂਡ ਮੀਡੀਆ ਦੇ ਥਰੂ ਜਿੰਨੀ ਵੀ ਆਡੀਅੰਸ, ਜਿੰਨੇ ਵੀ ਦਰਸ਼ਕ ਸਾਨੂੰ ਦੇਖ ਸੁਣ ਰਹੇ ਆ, ਕਿ ਸਾਡੇ ਕੋਲ ਬਜਟਸ ਬਹੁਤ ਘੱਟ ਸੀਗੇ ਪ੍ਰਮੋਸ਼ਨ ਲਈ।
ਸੋ ਅਸੀਂ ਉਸ ਲੈਵਲ ਦੀ ਪ੍ਰਮੋਸ਼ਨ ਨਹੀਂ ਕਰ ਪਾਏ। ਸੋ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਸ ਫਿਲਮ ਦੀ ਸਪੋਰਟ ਕਰੋ। ਜੇ ਤੁਹਾਨੂੰ ਸਹੀ ਮਾਇਨੇ 'ਚ ਇਸ ਫਿਲਮ ਦੇ ਵਿੱਚ ਲੱਗਾ ਹੈ ਰੋਮਾਂਸ ਹੈਗਾ ਹੈ, ਲੱਗਾ ਹੈ ਡਰਾਮਾ ਹੈਗਾ, ਲੱਗਾ ਇਮੋਸ਼ਨਸ ਹੈਗੇ ਨੇ, ਮਤਲਬ ਜੋ ਵੀ ਸਿਨੇਮੇ ਦੇ ਰੰਗ ਹੁੰਦੇ ਨੇ, ਮੇਰੇ ਖਿਆਲ ਨਾਲ ਇਸ ਫਿਲਮ ਦੇ ਵਿੱਚ ਸਾਰੇ ਰੰਗ ਨੇ। ਸੋ ਇਸ ਫਿਲਮ ਨੂੰ ਸਪੋਰਟ ਕਰੋ, ਕਿਉਂਕਿ ਸਾਡੇ ਕੋਲ ਬਜਟ ਪ੍ਰਮੋਸ਼ਨ ਦੇ ਹੈ ਨਹੀਂਗੇ। ਅਸੀਂ ਵੱਡੇ ਵੱਡੇ ਹੋਰਡਿੰਗ ਨਹੀਂ ਲਗਾ ਸਕਦੇ, ਵੱਡੇ ਵੱਡੇ ਬੂਸਟ ਨਹੀਂ ਲਾ ਸਕਦੇ ਸੋਸ਼ਲ ਮੀਡੀਆ ਤੇ। ਸੋ ਜਿੰਨਾ ਕੁ ਬਜਟ ਸੀਗਾ ਫਿਲਮ ਬਣਾਉਣ ਤੇ ਲੱਗ ਗਿਆ। ਸੋ ਸਾਡੇ ਅਨਿਲ ਜੀ ਦਾ ਬੜਾ ਵੱਡਾ ਜਿਗਰਾ ਸੀਗਾ ਕਿ ਉਹਨਾਂ ਨੇ first time director, first time writers ਤੇ ਫਸਟ ਟਾਈਮ ਹੀਰੋ, ਉਹਨਾਂ ਸਾਰਿਆਂ ਦੇ ਉੱਤੇ ਫਿਲਮ ਬੈਂਕ ਅਪੌਨ ਕੀਤੀ। ਅਸੀਂ ਤਾਂ ਚਲੋ ਕੰਮ ਕਰ ਰਹੇ ਹਾਂ ਬਤੌਰ ਜਿੱਦਾਂ ਵੀ ਜਿਹੋ ਜਿਹਾ ਵੀ ਕੰਮ ਕਰ ਰਹੇ, ਤੁਸੀਂ ਜਾਣਦੇ ਹੀ ਹੋ। ਸੋ ਪ੍ਰੋਡਿਊਸਰ ਦੀ ਹੱਲਾਸ਼ੇਰੀ ਇਸ ਗੱਲ ਦੇ ਵਿੱਚ ਹੈ ਕਿ ਜੇ ਤੁਸੀਂ ਇਸ ਫਿਲਮ ਨੂੰ ਸਪੋਰਟ ਕਰੋਗੇ, ਇਹ ਫਿਲਮ ਨੂੰ ਜੇ ਤੁਸੀਂ ਕਾਮਯਾਬ ਕਰਦੇ ਹੋ, ਤੇ ਜਿਹੜਾ ਸਹੀ ਮਾਇਨੇ 'ਚ ਜਿਹੜਾ ਸਿਨੇਮਾ ਹੈ, ਜਿਹੋ ਜਿਹਾ ਸਿਨੇਮਾ ਹੋਣਾ ਚਾਹੀਦਾ, ਜਿੱਦਾਂ ਬੰਟੀ ਬਾਈ ਨੇ ਕਿਹਾ ਕਿ ਉੱਧਰ ਵਾਲੇ ਮੇਕਰ ਸਮਝਦੇ ਕਿਸੇ ਫਿਲਮ ਦਾ ਵੀ ਟ੍ਰੇਲਰ ਰੱਖ ਦਿਓ ਜਾਂ ਕੋਈ ਵੀ ਫਿਲਮ ਕਿਤਿਓਂ ਵੀ ਲਾ ਲੈਣ, ਉਹਨਾਂ ਨੂੰ ਲੱਗਦਾ ਉਹੀ ਫਿਲਮ ਦੇਖ ਰਹੇ ਆ। ਸੋ ਇਹ ਫਿਲਮ ਸਹੀ ਮਾਇਨੇ ਦੇ ਵਿੱਚ ਇੱਕ ਫਿਲਮ ਹੈ। ਸੋ ਇਸ ਕਰਕੇ ਨਹੀਂ ਕਿ ਮੇਰੀ ਫਿਲਮ ਹੈ, ਜਿੰਨੀ ਵੀ ਫੀਡਬੈਕ ਮਿਲੀ, ਜੋਗ ਸਰ ਅੱਜ ਜੋ ਕਹਿ ਗਏ ਇਸ ਫਿਲਮ ਬਾਰੇ, ਐਂਡ ਮਤਲਬ ਉਸ ਤੋਂ ਬਾਅਦ ਤਾਂ ਮੈਨੂੰ ਲੱਗਦਾ ਐਂਡ ਹੀ ਹੈ। So thank you very much, ਸਾਰੇ ਸਪੋਰਟ ਕਰਿਓ। Thank you, thank you ਬਾਪੂ ਜੀ, thank you so much, thank you, thank you.
Waheguru ਵਾਹ ਜੀ, ਬਹੁਤ ਸੋਹਣਾ।
Bunty ਵੀਰ ਆਓ, ਆ ਜਾਓ, ਆ ਜਾਓ ਬੰਟੀ ਵੀਰੇ, ਆ ਜਾਓ। Director Sahib please.
ਅਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Captain captain of the ship ਸਾਡਾ ਡਾਇਰੈਕਟਰ ਮਨਵਿੰਦਰ, thank you. ਹਾਂ ਹਾਂ ਹਾਂ,
ਸੋ ਅਹ, ਮੈਂ ਅਹ, ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਪਰਮਾਤਮਾ ਦਾ ਕਿ ਮੈਨੂੰ ਇਹ ਡੈਬਿਊ ਮੂਵੀ ਤੇ ਇੰਨੇ ਅੱਛੇ ਪ੍ਰੋਜੈਕਟ ਨਾਲ ਜੁੜਨ ਦਾ ਮੌਕਾ ਬਖਸ਼ਿਆ ਪਰਮਾਤਮਾ ਨੇ। ਤੇ ਸੈਕੰਡਲੀ ਮੈਂ ਧੰਨਵਾਦ ਕਰਾਂਗਾ ਅਹ, ਸਾਡੇ ਫਿਲਮ ਦੇ ਪ੍ਰੋਡਿਊਸਰ ਸਾਹਿਬ ਅਨਿਲ ਭੰਡਾਰੀ ਸਰ ਦਾ।
ਯੈਸ
ਸੋ ਕਿਸੇ ਕਿਸੇ ਨਵੇਂ ਨੂੰ ਚਾਂਸ ਦੇਣਾ ਬਹੁਤ ਵੱਡਾ ਜਿਗਰਾ ਚਾਹੀਦਾ, ਉਸ ਵਾਸਤੇ ਇਹਨਾਂ ਨੇ ਮੈਨੂੰ ਚਾਂਸ ਦਿੱਤਾ।
ਭੰਡਾਰੀ ਸਾਹਿਬ ਨੇ ਸਰ ਮੈਨੂੰ ਵੀ ਚਾਂਸ ਦਿੱਤਾ ਭੰਡਾਰੀ ਸਾਹਿਬ ਨੇ।
Thank you so much. Then ਉਸ ਤੋਂ ਬਾਅਦ thank you ਕਰਨਾ ਚਾਹੂੰਗਾ ਇੰਦਰਜੀਤ ਗਿੱਲ ਭਾਜੀ ਦਾ।
ਯੈਸ ਯੈਸ
ਸੋ ਸੋ ਸ਼ਾਇਦ ਈਪੀ ਜਿਹੜਾ ਫਿਲਮ ਨੂੰ ਪ੍ਰੋਜੈਕਟ ਡਿਜ਼ਾਈਨ ਕਰ ਰਿਹਾ, ਸਾਰਾ ਕੁਝ ਜਿਹਨੇ ਦੇਖਣਾ ਭਾਜੀ ਈਪੀ ਨੇ, ਸੋ ਇਹਨਾਂ ਨੂੰ ਮੇਰੇ ਤੇ ਕੌਨਫੀਡੈਂਸ ਸੀ ਵੀ ਇਹ ਕੁਝ ਕਰ ਜੂਗਾ। ਸੋ ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹੂੰਗਾ ਮੇਰੀ ਫਿਲਮ ਦੀ ਕਾਸਟ, ਬੰਟੀ ਭਾਜੀ, ਅਹ ਕੁਲਜਿੰਦਰ ਭਾਜੀ, ਸਾਵਨ ਮੈਮ, ਨਾਇਕਰਾ ਮੈਮ, ਸਤਵੰਤ Ma'am, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਅਹ, ਜਿੱਦਾਂ ਦਾ ਮੈਂ ਚਾਹੁੰਦਾ ਸੀਗਾ ਇਹਨਾਂ ਨੇ ਮੈਨੂੰ ਰਿਅਲਾਈਜ਼ ਨਹੀਂ ਹੋਣ ਦਿੱਤਾ ਕਿ ਮੇਰੀ ਇਹ ਡੈਬਿਊ ਮੂਵੀ ਆ, ਪਹਿਲੀ ਮੂਵੀ ਆ, ਤੇ ਬਹੁਤ ਸਾਥ ਦਿੱਤਾ ਇਹਨਾਂ ਨੇ।
Satwant ma'am.
ਤੇ ਜੋ ਮੈਂ ਚਾਹੁੰਦਾ ਸੀਗਾ ਬਾਕੀ ਤੁਸੀਂ ਦੇਖਿਆ ਜੀ, ਜਿੰਨੀ ਮੈਂ ਕੋਸ਼ਿਸ਼ ਕਰ ਸਕਦਾ ਸੀ ਮੈਂ ਕੀਤੀ। ਸ਼ਾਇਦ ਮੇਰੇ ਕੋਲੋਂ ਫਿਲਮ ਦੇ ਵਿੱਚ ਕਮੀਆਂ ਰਹਿ ਗਈਆਂ ਹੋਣ, ਮੇਰੀ ਪਹਿਲੀ ਮੂਵੀ ਆ, ਮੈਂ ਕੋਸ਼ਿਸ਼ ਕਰੂੰਗਾ ਨੈਕਸਟ ਟਾਈਮ ਕਿ ਮੈਂ ਉਹ ਕਮੀਆਂ ਪੂਰੀਆਂ ਕਰਕੇ ਇੱਕ ਅੱਛਾ ਪ੍ਰੋਜੈਕਟ ਤੁਹਾਨੂੰ ਦਵਾਂ।
ਕੋਈ ਸੀ ਆਫ ਕਰਨ ਗਿਆ ਉਹਨਾਂ ਨੂੰ ਫੋਨ ਕਰਕੇ ਪੁੱਛੋ ਉਹਨਾਂ ਨੂੰ ਕਿ ਸੀ ਆਫ ਕਰਨ ਇਕੱਲੇ ਨਾ ਚੱਲ ਗਏ ਹੋਣ, ਕੋਈ ਗੱਡੀ ਗੁੱਡੀ ਹੈਗੀ ਹੈ, ਮੈਂ check ਕਰ ਲਵਾਂ, Check ਕਰ ਲਓ।
ਧੰਨਵਾਦ, thank you so much, thank you.
ਰਾਈਟਰ ਸਾਡੇ ਫਿਲਮ ਦੇ, ਪਲੀਜ਼ ਪਲੀਜ਼ ਕਮ, ਇਹ ਬਹੁਤ
Yes. Well done, well done, well done, well done, well done.
Thank you, thank you, thank you ਭਾਜੀ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Thank you ਜੀ।
ਆ ਸਲੀਮ ਜਵੇਦ ਹੈ ਸਾਡੀ ਫਿਲਮ ਦੇ।
Very good, yes.
ਅਹ ਮੈਂ ਬਸ ਇਹੀ ਕਹਿਣਾ ਚਾਹੂੰਗਾ ਵੀ ਚਲੋ ਫਿਲਮ ਤਾਂ ਤੁਸੀਂ ਦੇਖ ਹੀ ਲੈਣੀ ਆ। ਮੈਂ ਬਸ ਇਹ ਰਿਕੁਐਸਟ ਕਰਦਾ ਆ ਕਿ ਇੱਕ ਬਹੁਤ ਵਧੀਆ ਸਿਨੇਮਾ ਬਣਾਇਆ ਜੀ ਅਸੀਂ, ਮਿਹਨਤ ਲੱਗੀ ਆ ਸਾਰਿਆਂ ਜਣਿਆਂ ਦੀ, ਪੂਰੇ ਕਰਿਊ ਦੀ, ਪੂਰੀ ਕਾਸਟ ਦੀ, ਔਰ ਪ੍ਰੋਡਿਊਸਰ ਸਾਹਿਬ ਦੇ ਪੈਸੇ ਵੀ ਲੱਗੇ ਆ। ਤੇ ਮੈਂ ਬਸ ਇਹੀ ਰਿਕੁਐਸਟ ਕਰਦਾ ਕਿ ਤੁਸੀਂ ਅਹ, ਜ਼ਰੂਰ ਇਹ ਫਿਲਮ ਨੂੰ ਦੇਖੋ ਇੱਕ ਵਾਰ ਆ ਕੇ, ਤੇ ਫਿਰ ਆਪਣੇ ਰਿਵਿਊ ਚਾਹੇ ਇਸੇ ਪੋਸਟ ਦੇ ਉੱਪਰ ਦਿਓ, ਚਾਹੇ ਜਿੱਥੇ ਮਰਜ਼ੀ ਕਮੈਂਟ ਕਰਕੇ ਦਿਓ ਕਿ ਤੁਹਾਨੂੰ ਕਿਦਾਂ ਦੀ ਫਿਲਮ ਲੱਗੀ ਹੈ। Thank you.
ਕਿਉਂਕਿ ਥੋੜਾ ਜਿਹਾ ਆਪਾਂ ਕੋਸ਼ਿਸ਼ ਕੀਤੀ ਹੈ ਕਿ ਸਿਨੇਮਾ ਬਣਾਇਆ ਜਾਏ ਤੇ ਇਦਾਂ ਦਾ ਸਿਨੇਮਾ ਤਾਂ ਹੀ ਅੱਗੇ ਵਧੇਗਾ ਫੁੱਲੇਗਾ ਜੇ ਲੋਕਾਂ ਵੱਲੋਂ ਹੁੰਗਾਰਾ ਮਿਲੇਗਾ। ਸੋ ਕਿਸੇ ਬੰਦੇ ਨੇ, ਸਾਡੇ ਪ੍ਰੋਡਿਊਸਰ ਸਰ ਨੇ ਸਾਡੇ ਤੇ ਭਰੋਸਾ ਕਰਕੇ ਕਿ ਕਹਿੰਦੇ ਇੱਕ ਯੂਨੀਕ ਕਨਸੈਪਟ ਲੈ ਕੇ ਆਏ ਥੋੜਾ ਹਟ ਕੇ। ਸੋ ਉਹਨਾਂ ਨੇ ਸਾਡੇ ਤੇ ਭਰੋਸਾ ਕਰਕੇ ਫਿਲਮ ਬਣਾਈ ਆ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਆ। ਸੋ ਉਮੀਦ ਕਰਦੇ ਆ ਕਿ ਤੁਹਾਨੂੰ ਵੀ ਪਸੰਦ ਆਏਗੀ। ਸੋ ਬਾਕੀ ਪਹਿਲੀ ਮੂਵੀ ਸੀਗੀ, ਕਾਫੀ ਕੁਝ ਨਵਾਂ ਸਿੱਖਿਆ,
ਹਾਂ, ਗਲਤੀਆਂ ਹੋ ਗਈਆਂ ਹੁਣ ਤੇ ਚਲੋ ਉਹਦੇ ਤੇ ਮਾਫੀ ਦਿਓ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਕੰਮ ਕਰਨ ਦਾ ਸਾਰਿਆਂ ਦੇ ਨਾਲ, ਤੇ ਇਹੀ ਕਹਾਂਗੇ। ਬਾਕੀ ਹੈਂਡ ਓਵਰ ਟੂ ਸਾਡੇ ਪ੍ਰੋਡਿਊਸਰ ਸਰ।
ਸਰ ਆਓ, ਪ੍ਰੋਡਿਊਸਰ ਸਾਹਿਬ ਬੋਲੋ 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 ਸਰ, ਬੋਲੋ ਬੋਲੋ।
ਆਓ ਆਓ ਭਾਜੀ।
ਹਾਂ, ਇਹਨਾਂ ਤੋਂ ਬਾਅਦ ਨਾ।
ਚਲੋ ਜੀ, ਭਾਜੀ ਨੇ ਲਾਸਟ ਤੇ ਆ ਕੇ ਖਾ ਜਾਣਾ ਸਾਰਾ ਕੁਝ।
ਮੈਂ ਤਾਂ ਇਹੀ ਕਹੂੰਗਾ कि मैं अकेला ही चला था जानिबे मंजिल, मगर लोग मिलते गए और कारवां बढ़ता गया।
ਪਾ ਉੱਚੀ ਬੋਲੋ।
ਗੱਲ ਇਹ ਕਿ I have a very good team in hand who was very hardworking and loyal and passionate about the film. So how this is how we got this project possible, and I wish that it does good and the audience appreciate it. The efforts of all the team and the actors that did a commendable job and that you like. So that's all I can say. And uh, I appreciate everybody coming here and support the event. Thank you so much.
Thank you, thank you.
ਸਾਰਾ ਦਾ ਸਾਨੂੰ ਬਹੁਤ ਵਧੀਆ ਲੱਗਿਆ ਕਿ ਐਂਡ 'ਚ ਜਿਹੜਾ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲਿਆ, ਤੇ ਅੱਜ ਤਾਂ ਐਂਡ 'ਚ ਮੈਂ ਵੀ ਬਹੁਤ ਇਮੋਸ਼ਨਲ ਹੋ ਗਈ ਸੀ। ਐਕਚੁਅਲੀ ਮੈਂ ਪ੍ਰੀਵਿਊ ਦੇਖਿਆ, ਉਸ ਤੋਂ ਬਾਅਦ ਅੱਜ ਮੈਂ ਲਿਟਰਲੀ ਬਹੁਤ ਇਮੋਸ਼ਨਲ ਹੋ ਗਈ ਸੀ। ਮੈਂ ਉਸ ਤੋਂ ਬਾਅਦ ਜਾ ਕੇ ਆਪਣੇ ਪੇਰੈਂਟਸ ਨੂੰ ਮਿਲੀ ਐਂਡ ਜਦ ਮੈਂ ਆਪਣੇ ਮੰਮਾ ਨੂੰ ਦੇਖਿਆ ਐਂਡ 'ਚ, ਸ਼ੀ ਵਾਸ ਕਰਾਈਂਗ, ਤੇ ਮੈਨੂੰ ਲੱਗਦਾ ਕਿ ਉਹ ਵਰਥ it ਹੈ ਕਿ ਅਗਰ ਮੰਮਾ ਨੂੰ ਇਮੋਸ਼ਨ ਫੀਲ ਹੋਇਆ ਤੇ ਆਫ ਕੋਰਸ ਸਾਰਿਆਂ ਨੂੰ ਜ਼ਰੂਰ ਫੀਲ ਹੋਣਗੇ। ਪੇਰੈਂਟਸ ਤੋਂ ਵੱਧ ਕੇ ਕ੍ਰਿਟਿਕ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ ਹੈ। ਤੇ ਸਾਡੇ ਡਾਇਰੈਕਟਰ ਸਰ ਨੇ ਸਾਨੂੰ ਜਿੱਦਾਂ ਜਿੱਦਾਂ ਕਿਹਾ, ਆਪਾਂ ਬਸ ਉੱਦਾਂ ਉੱਦਾਂ ਪਰਫਾਰਮ ਕਰਦੇ ਗਏ। ਇਹ ਸਾਰੀ ਉਹਨਾਂ ਦੀ ਮਿਹਨਤ ਹੈ, ਸਾਰੀ ਟੀਮ ਦੀ ਮਿਹਨਤ ਹੈ, ਸਾਡੇ ਸਾਰੇ ਕੋ ਸਟਾਰਸ ਸਾਵਨ ਜੀ, ਬੰਟੀ ਜੀ, ਕੁਲਜਿੰਦਰ ਸਰ, ਸਤਵੰਤ ਮੈਮ, ਸੋ ਬਸ ਅਸੀਂ ਬਹੁਤ ਥੈਂਕਫੁਲ ਹਾਂ ਔਰ ਇਹ- ਇਹੀ ਕਹਿ ਰਹੇ ਹਾਂ ਕਿ ਚਾਰ ਜੁਲਾਈ ਨੂੰ ਪਲੀਜ਼ ਜ਼ਰੂਰ ਮੂਵੀ ਦੇਖਣ ਜਾਇਓ, ਸਾਨੂੰ ਬਹੁਤ ਵਧੀਆ ਲੱਗੇਗਾ। Thank you.
Very good.
Thank you.
Bunty Bhai.
ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਵੀ ਮੈਂ ਪ੍ਰੋਫੈਸਰ ਹੀ ਲੱਗ ਰਿਹਾ ਸੀ। ਤੇ ਕੁਲਜਿੰਦਰ ਬਾਈ ਹੁਣੀ ਪੂਰੇ ਛਾਏ ਹੋਏ ਨੇ, ਸਾਵਨ ਛਾਈ ਹੋਈ ਹੈ, ਨੂਰ ਛਾਈ ਹੋਈ ਹੈ, ਸਤਵੰਤ ਮੈਮ, ਸਾਰਿਆਂ ਨੇ ਬਹੁਤ ਬਾਕਮਾਲ ਕੰਮ ਕੀਤਾ ਹੈ। ਤੇ ਮਨਵਿੰਦਰ ਜੀ ਰਾਈਟਰ ਸਾਰੇ ਜਾਂ ਫਿਲਮ ਦਾ ਐਡੀਟਰ, ਬੀਜੀਐਮ, ਹਰ ਇੱਕ ਚੀਜ਼ ਬਹੁਤ ਵਧੀਆ ਪਰਫੈਕਸ਼ਨ ਚ ਹੈ, ਜਿਹੜੇ ਹਿਸਾਬ ਨਾਲ ਜਿਵੇਂ ਫਿਲਮ ਜੁੜੀ ਹੋਈ ਹੈ। ਤੇ ਅ, ਬਾਕੀ ਦੀਆਂ ਫਿਲਮਾਂ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਹੁੰਦਾ ਯਾਰ ਵੀ ਵਧੀਆ ਫਿਲਮ ਹੋਵੇ। ਮੈਨੂੰ ਇਹ ਫਿਲਮ ਤੋਂ ਡਰ ਲੱਗਦਾ ਸੀ ਕਿ ਪਤਾ ਨਹੀਂ ਕਿਵੇਂ ਦੀ ਹੋਣੀ ਹੈ, ਪਰ ਦੇਖ ਕੇ ਬਹੁਤ ਸਵਾਦ ਆਇਆ। ਸੋ ਤੁਸੀਂ ਸਾਰੇ ਦੇਖੋਗੇ, ਚਾਰ ਜੁਲਾਈ ਨੂੰ ਇਹ ਫਿਲਮ ਲੱਗਣੀ ਹੈ, ਇਹ ਤੁਹਾਨੂੰ ਵੀ ਦੇਖ ਕੇ ਸਵਾਦ ਆਊਗਾ, ਕੰਪਲੀਟ ਫਿਲਮ।
ਬਹੁਤ ਵੱਡੀ ਆ। ਸੋ ਅੱਜ ਸਕਰੀਨ ਤੇ ਉੱਤੇ ਦੇਖ ਕੇ, ਆਡੀਅੰਸ ਦੇ ਰਿਐਕਸ਼ਨ ਦੇਖ ਕੇ ਪਤਾ ਲੱਗ ਲੱਗ ਰਿਹਾ ਸੀ ਕਿ ਹਾਂ ਯਾਰ, ਮੈਂ ਜ਼ਿੰਮੇਵਾਰੀ ਨਿਭਾ ਗਿਆ?
ਨਹੀਂ ਨਹੀਂ, ਦੇਖੋ, ਐਕਟਿੰਗ 'ਚ ਤਾਂ ਮੈਨੂੰ ਸੀ ਉੱਨੀ ਇੱਕੀ ਹੋ ਜੂ, ਚੱਲ ਜੂ, ਕਿਉਂਕਿ ਮੈਂ ਤਾਂ ਨਿਊ ਕਮਰ ਆਏ, ਸਾਰੇ ਸੀਨੀਅਰ ਨੇ ਮੇਰੇ ਤੋਂ ਐਕਟਿੰਗ 'ਚ। ਸੋ ਮੈਨੂੰ ਸੀਗਾ ਜਿਹੜੀ ਓਵਰਆਲ ਸਾਰੀ ਫਿਲਮ ਬਣੇ ਉਹ ਠੀਕ ਬਣੀ ਹੋਵੇ। ਅਹ ਮੈਨੂੰ ਸੀ, ਮੈਂ ਜਿਵੇਂ ਪਿੱਛੇ ਕਈ ਇੰਟਰਵਿਊਜ਼ ਦੇ ਵਿੱਚ ਮੈਂ ਆਪ ਬੋਲਦਾ ਰਿਹਾ ਕਿ ਯਾਰ ਪੰਜਾਬੀ ਫਿਲਮਾਂ ਸਾਡੀਆਂ ਜਿਹੜੀਆਂ ਨੇ, ਜਦੋਂ ਅਸੀਂ ਉਹਨਾਂ ਦੇ ਟੀਜ਼ਰ ਟ੍ਰੇਲਰ ਦੇਖਦੇ ਹਾਂ, ਉਹ ਇੱਕ ਤਰ੍ਹਾਂ ਦੀਆਂ ਲੱਗਦੀਆਂ ਨੇ, ਉਹ ਐਂ ਲੱਗਦੀਆਂ ਨੇ। ਮੈਨੂੰ ਬੰਬੇ ਦੇ ਇੱਕ ਵੱਡੇ ਮੇਕਰ ਨੇ ਕਿਹਾ ਕਿ ਯਾਰ ਆਪਕੀ ਪੰਜਾਬ ਕੀ ਫਿਲਮें ਐਸੀ ਹੋਤੀ हैं, ਉਹ ਐਸਾ ਲੱਗਦਾ ਹੈ ਕਿ ਇੱਕ ਹੀ ਫਿਲਮ ਹੈ। ਤਾਂ ਇਹ ਸਾਨੂੰ ਮੈਂ ਇਹ ਫਿਲਮ ਦੇਖ ਕੇ, ਸਾਡੀ ਫਿਲਮ ਦੇਖ ਕੇ ਮੈਨੂੰ ਐ ਨਹੀਂ ਲੱਗਿਆ ਵੀ ਸਾਰੀਆਂ ਫਿਲਮਾਂ ਵਰਗੀ ਫਿਲਮ ਹੈ, ਇਹ ਕੰਪਲੀਟ ਫਿਲਮ ਲੱਗੀ ਜਿਵੇਂ ਦੀ ਫਿਲਮ ਹੁੰਦੀ ਹੈ। ਸੋ ਇਹਨੂੰ ਤੁਸੀਂ ਸਾਰੇ ਦੇਖੋਗੇ, ਤੁਹਾਨੂੰ ਵੀ ਦੇਖ ਕੇ ਇਹ ਵਧੀਆ ਅ, ਮਹਿਸੂਸ ਹੋਊਗਾ, ਇੱਕ ਫਿਲਮ ਲੱਗੂਗੀ ਕੰਪਲੀਟ। ਕੁਲਜਿੰਦਰ ਬਾਈ।
Yes yes thank you Bhai, thank you.
ਕਿੱਦਾਂ ਲੱਗੀ ਫਿਲਮ?
ਬਹੁਤ ਵਧੀਆ ਜੀ।
ਸਟੋਰੀ ਕਿਵੇਂ ਲੱਗੀ?
ਬਹੁਤ ਵਧੀਆ ਜੀ।
ਕਿਵੇਂ ਲੱਗੀ ਵੀਰੇ ਫਿਲਮ?
ਵਧੀਆ ਵੀਰੇ, ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਘੈਂਟ।
ਸਟੋਰੀ ਕਿੱਦਾਂ ਲੱਗੀ? ਕਿਵੇਂ ਲੱਗੀ ਵੀਰੇ ਫਿਲਮ?
ਘੈਂਟ ਵੀਰੇ।
ਸਟੋਰੀ ਕਿੱਦਾਂ ਸੀ?
ਐਂਡ ਬਾਈ।
ਵੀਰੇ, ਮੈਂ ਆਪਣੇ ਬੰਟੀ ਬੈਂਸ ਦੀ ਐਕਟਿੰਗ ਕਿੱਦਾਂ ਲੱਗੀ?
ਦੋਨਾਂ ਦੀ, ਦੋਨੇ ਕਪਲ ਦੀ ਅੱਛੀ ਸੀ, ਐਕਟਰਾਂ ਦੀ ਵੀ ਅੱਛੀ ਸੀ, ਬਹੁਤ ਸਾਰਿਆਂ ਦੀ ਐਕਟਿੰਗ ਅੱਛੀ ਸੀ। ਹਾਂ, ਡਰਾਮੈਟਿਕ ਸੀਗੀ, ਬਹੁਤ ਵਧੀਆ।
ਕਿਵੇਂ ਲੱਗੀ ਮੈਮ ਫਿਲਮ?
ਸਰ, ਬਹੁਤ ਵਧੀਆ।
ਹਾਂਜੀ ਮੈਮ, ਕਿਵੇਂ ਲੱਗੀ film?
Uh, very nice movie, but uh, I like villain. He's very good villain. Like, he's a super.
ਵਧੀਆ ਲੱਗੀ ਵੀਰ ਜੀ।
ਤੇ ਬੰਟੀ ਬੈਂਸ ਦੀ ਐਕਟਿੰਗ ਬਾਰੇ ਕਿਵੇਂ ਲੱਗੀ?
ਵਧੀਆ ਵਧੀਆ, ਓਕੇ ਰਿਪੋਰਟ। ਹਾਂਜੀ।
ਦਸ ਚੋਂ ਕਿੰਨੇ ਨੰਬਰ ਦਵਾਂਗੇ?
ਦਸ ਚੋਂ ਦਸ।
ਕਿਵੇਂ ਲੱਗੀ ਫਿਲਮ?
ਬਹੁਤ ਸੋਹਣੀ ਹੈ ਵੀਰੇ।
ਸਟੋਰੀ ਕਿਵੇਂ ਲੱਗੀ?
ਬਹੁਤ ਸੋਹਣੀ ਨਵੀਂ ਸਟੋਰੀ ਹੈ, ਬਹੁਤ ਵਧੀਆ ਸਟੋਰੀ ਹੈ।
ਹਾਂਜੀ ਮਾਤਾ ਜੀ, ਕਿਵੇਂ ਲੱਗੀ ਜੀ ਫਿਲਮ? ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਵੀਰੇ, ਡਿਫਰੈਂਟ ਸਟੋਰੀ ਆ, ਬਹੁਤ ਘੈਂਟ ਮੂਵੀ ਆ।
ਬੰਟੀ ਬੈਂਸ ਦੀ ਵਧੀਆ, kuljinder sidhu ਜੀ ਦੀ ਵਧੀਆ।
ਬਹੁਤ ਵਧੀਆ, ਵਧੀਆ ਜੀ।
ਤੇ ਤੇ ਬੰਟੀ ਬੈਂਸ ਦੀ ਐਕਟਿੰਗ ਵੀਰੇ?
ਬਹੁਤ ਵਧੀਆ ਬਾਈ। ਬਹੁਤ ਘੈਂਟ ਬਾਈ।
ਓਕੇ ਜੀ ਬਾਈ।
ਬਹੁਤ ਵਧੀਆ ਕੰਮ ਕੀਤਾ ਬਾਈ।
ਕਿਵੇਂ ਲੱਗੀ ਬਈ ਫਿਲਮ?
ਵਧੀਆ ਵਧੀਆ ਬਾਈ, ਬਹੁਤ ਘੈਂਟ ਲੱਗੀ।
ਕਿਵੇਂ ਲੱਗੀ ਬਈ ਫਿਲਮ?
ਬਹੁਤ ਬਹੁਤ ਵਧੀਆ ਵੀਰੇ, ਬਹੁਤ ਘੈਂਟ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਜੀ।
ਓਕੇ।
ਬਹੁਤ ਵਧੀਆ।
ਤੇ ਸਟੋਰੀ ਬਾਰੇ ਕੀ ਕਹਿਣਾ ਚਾਹੋਗੇ? ਸਟੋਰੀ ਕਿੱਦਾਂ?
ਸਟੋਰੀ ਵੀ ਬਹੁਤ ਵਧੀਆ ਸੀਗੀ, ਕਨਸੈਪਟ ਬਹੁਤ ਚੰਗਾ ਸੀਗਾ, ਡਾਇਰੈਕਸ਼ਨ ਬਹੁਤ ਵਧੀਆ ਸੀ ਤੇ ਵਿਲਨ ਦਾ ਰੋਲ ਬਹੁਤ ਮਸਤ ਸੀ।
ਬਹੁਤ ਵਧੀਆ, ਬਹੁਤ।
ਤੇ ਸਾਰਿਆਂ ਨਾਲੋਂ ਵਧੀਆ ਐਕਟਿੰਗ ਕਿਹਦੀ ਸੀ?
ਵਿਲਨ ਬੜੀ ਸੋਹਣੀ, ਬਹੁਤ ਵਧੀਆ।
ਤੇ ਫਿਲਮ ਦੀ ਸਟੋਰੀ ਬਾਰੇ ਕੀ ਕਹਿਣਾ ਚਾਹੋਗੇ?
ਵੈਰੀ ਡਿਫਰੈਂਟ ਸਟੋਰੀ ਐਂਡ ਜਿੱਦਾਂ ਕੁੜੀ, ਚਲੋ ਬਹੁਤ ਵਧੀਆ ਲੱਗੀ ਫਿਲਮ, ਬਹੁਤ ਸੋਹਣਾ।
ਬਹੁਤ ਵਧੀਆ।